ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚ ਚੁੱਕੇ ਹਾਂ ਪਿੰਡ ਘੋਗੇ 'ਚ। ਤੋਕੜਾਂ ਗੱਭਣਾਂ ਲੈ ਕੇ ਆਏ ਹਾਂ ਬਾਈ ਕੋ ਤੇ ਚੰਗੀ ਕੁਆਲਿਟੀ ਵਾਲੀਆਂ ਤੋਕੜਾਂ ਗੱਭਣਾਂ ਵਾਂ, ਪਹਿਲੀਆਂ ਦੂਜੀਆਂ ਜੀ। ਤੇ ਬਾਈ ਨਾਲ ਕਰਾਉਂਦੇ ਹਾਂ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਵਧੀਆ ਚਾਹੀਦਾ ਵੀਰ ਜੀ। ਤੇ ਵੀਰ ਜੀ ਪਿੰਡ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਆ। ਤੇ ਨੰਬਰ ਹੈਗਾ ਜੀ ਅਠੱਤਰ ਇੱਕ ਸੌ ਚਾਲੀ ਤੇ ਅਠਾਸੀ ਛੇ ਸੌ ਪੈਂਤੀ, ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ ਵੀਰ ਜੀ ਨੰਬਰ ਆ। ਤੇ ਬਾਕੀ ਆਪਣਾ ਆਉਣ ਡਿਆ ਸਕਰੀਨ ਦੇ ਉੱਤੇ।
ਹਾਂਜੀ।
ਤੇ ਵੀਰਾਂ ਨੂੰ ਬੇਨਤੀ ਇਹੋ ਹੀ ਆ ਵੀ ਵੀਡੀਓ ਐਂਡ ਤੱਕ ਵੇਖਿਓ, ਤੁਹਾਨੂੰ ਬੱਚੇ ਵਾਲੀ ਵੀ ਵਿਖਾਵਾਂਗੇ ਕਿ ਸ਼ੁਰੂਆਤ ਇੱਥੋਂ ਕਰ ਦਈਏ?
ਸ਼ੁਰੂਆਤ ਬੱਚੇ ਅੱਗੇ ਤੋਂ ਕਰ ਦਿੰਦੇ ਆ।
ਬੱਚੇ ਵਾਲੀ ਤੋਂ ਕਰ ਦਿੰਦੇ ਆ। ਤੋਕੜਾਂ ਗੱਬਣਾ ਵੀ ਆਪਣੇ ਕੋਲ ਚੈੱਕ ਪਾਸ ਹੈਗੀਆਂ, ਜਿਹਨੂੰ ਬਾਖੜਾ ਆਖ ਦਿੰਦੇ ਆ।
ਹਾਂਜੀ ਹਾਂਜੀ।
ਤੇ ਵੀਡੀਓ ਵੇਖਿਓ ਜਰੂਰ ਐਂਡ ਤੀਕ।
ਇਹ ਚਾਰ ਆ ਨਾ ਤੋਕੜਾਂ ਗੱਭਣਾਂ ਆਪਣਾ?
ਹਾਂਜੀ, ਚਾਰ ਚੈੱਕ ਪਾਸ ਆ, ਗਰੰਟਡ, ਜਿੱਥੇ ਮਰਜ਼ੀ ਚੈੱਕ ਕਰਵਾ।
ਠੀਕ ਹੈ ਠੀਕ ਹੈ। ਇੱਕ ਬੱਚੇ ਵਾਲੀ ਹੈ ਨਾ?
ਹਾਂਜੀ, ਇੱਕ ਬੱਚੇ ਵਾਲੀ, ਬੱਚੇ ਵਾਲੀ ਤੋਂ ਕਰ ਦਿੰਦੇ ਸ਼ੁਰੂਆਤ।
ਠੀਕ ਹੈ, ਬੱਚੇ ਤੋਂ ਕਰ ਦੇ ਹਾਂ ਚੱਲ। ਆ ਵਾ ਹੈ।
ਆਹ ਝੋਟੀ ਆ, ਦੁੱਧ ਇਹਦੇ ਕੋਲ ਦਸ ਕਿਲੋ ਆ ਤੇ ਉਹ ਕੱਟੀ ਆ ਮਗਰ, ਕੋਈ ਡੇਢ ਕੁ ਮਹੀਨੇ ਦਾ ਮਹੀਨੇ ਦਾ ਸੂਆ ਲਾ ਲਈ ਜਿੱਦਾਂ ਵੀ।
ਇਹ ਆ ਬੱਚਾ ਚੰਗੀ ਤੇ ਮੈਂ ਵੀ ਚੰਗੀ ਆ ਤਾਂ
ਕੱਟੀ ਬਹੁਤ ਸੋਹਣੀ ਹੈ, ਬਹੁਤ ਜ਼ਿਆਦਾ ਸ਼ਾਨਦਾਰ ਹੈ। ਮੈਂ ਵੇਖੋ ਥਣ ਦੇ ਵਿੱਚ ਕਿੱਡੀ ਸਾਫ ਆ, ਵੇਖੋ ਸਫਾਈ।
ਚੰਗੀ ਮੈਂ ਹੈ।
ਸੀਲ ਸਾਊ ਵੀ ਵੀਰ ਜੀ ਬਹੁਤ ਜ਼ਿਆਦਾ ਵਾ ਤੇ ਸੋਹਣ ਪੁਣਾ ਵੀ ਝੋਟੀ ਨੂੰ ਪੂਰਾ ਰੱਜ ਕੇ ਲੱਗਾ। ਵੇਖੋ
ਦੇਖੋ ਫਿਰ ਘੁਮਾ ਦੇ ਮਾੜੀ ਖਿੱਚ ਕੇ ਮੈਂ ਘੁਮਾ ਦੇ।
ਬਹੁਤ ਸੋਹਣੀ ਆ। ਫੇਰ ਘੁਮਾ ਨੇ ਬੱਚੇ ਦਾ ਕਰਦੀ ਆਇਆ,
ਕੋਈ ਨਹੀਂ ਕੋਈ ਨਹੀਂ, ਇੱਥੇ
ਸੋਹਣੀ ਬੜੀ।
ਜਾਣ ਦੇ ਘੁਮਾ।
ਵੇਖੋ ਜੀ, ਕਰੋ ਚੈੱਕ ਥਣ ਲੇਵੇ ਦੀ ਕੁਆਲਿਟੀ ਵੇਖੋ ਝੋਟੀ ਦੀ। ਬਾਕੀ ਵੀਰ ਜੀ ਸੀਲ ਸਾਊ ਬਹੁਤ ਜ਼ਿਆਦਾ ਵਾ, ਦਸ ਕਿਲੋ ਦੁੱਧ ਆ।
ਦਸ ਕਿਲੋ ਦੁੱਧ ਹੈਗਾ ਤੇ ਘੱਟ ਹੈ? ਦਸ ਕਿਲੋ ਹੈਗਾ।
ਹਾਂਜੀ, ਬਾਕੀ ਧਾਰ ਧੂਰ ਜਮਾਂ ਪੋਲੀ ਆ।
ਠੀਕ ਆ ਠੀਕ ਆ ਠੀਕ ਹੈ। ਤੇ ਇਹਦਾ ਬੱਚਾ ਉਹ ਹੋ ਜਾਏਗਾ। ਹਾਂ, ਕੱਟੀ।
ਉਹ ਬੱਚਾ ਜੇ ਮਗਰ ਕੱਟੀ ਜੇ ਇਹਦੇ, ਬਹੁਤ ਸੋਹਣੀ ਆ।
ਅੱਛਾ,
ਥਣ ਲੇਵੇ ਦੀ ਵੇਖੋ ਸਫਾਈ ਦਿਖਾਓ, ਮੈਂ ਦੀ ਕਿਆ ਬਾਤਾਂ ਨੇ।
ਕਰਦੇ ਮਾੜੀ ਹਿੱਕ ਦੇ ਫੇਰ ਇੱਧਰ।
ਪਰੇ ਪੁੱਤ ਓਏ,
ਚੱਲ ਆ ਚੰਗੀ ਸਫਾਈਆਂ ਜੀ, ਕੋਈ ਨਹੀਂ।
ਵੇਖੋ ਜੀ ਸਫਾਈ।
ਠੀਕ ਆ
ਹਾਂ, ਕੱਲਾ ਕੱਲਾ ਥਣ ਰੋਕ ਰੋਕ ਦਾ ਲੱਗਾ, ਮੋਟਾ ਵਧੀਆ, ਸਿੰਗ ਸੁੰਗ ਜਮਾਂ ਸੋਹਣਾ ਲੱਗਾ ਵਾ।
ਠੀਕ ਹੈ ਠੀਕ।
ਤੇ ਜਾਇਜ਼ ਕੀਮਤ ਤੇ ਝੋਟੀ ਦਵਾਂਗੇ।
ਕਰ ਦਿਓ ਮਾਨਤਾਨ, ਕਿੰਨੇ ਦੇ ਦੇਣੀ?
ਹਾਂਜੀ, ਇਹਦੀ ਵੀਰ ਜੀ ਡਿਮਾਂਡ ਬਾਨਵੇਂ ਹਜ਼ਾਰ ਰੁਪਈਆ ਜੀ।
ਅੱਛਾ, ਬਾਨਵੇਂ।
ਹਾਂਜੀ, ਆਪਾਂ ਦੇ ਦਾਂਗੇ ਨੱਬੇ ਚੋਂ ਦੋ ਹਜ਼ਾਰ ਰੁਪਈਆ ਛੋਟ ਕਰ ਦਾਂਗੇ।
ਠੀਕ ਹੈ ਜੀ, ਜੀ
ਜਾਇਜ਼ ਆ, ਇੰਨੇ ਦੀ ਫੇਰ ਗਾਂਹ ਤੋਕੜਾਂ ਗੱਬਣਾ 'ਚ ਵਿਕ ਜਾਣੀ ਝੋਟੀ।
ਨਾ। ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਸੋਹਣੀ ਵੀ ਆ, ਥਣ ਲੇਵੇ ਦੀ ਸਾਫ਼ ਵੀ ਆ, ਬਾਕੀ ਦੁੱਧ ਵੀ ਹੈਗਾ ਵਾ।
ਹਾਂਜੀ,
ਹਾਂਜੀ, ਸੋਹਣੀ ਸਾਣੀ ਸਾਰੀ ਸਾਫ਼ ਸੁਥਰੀ ਆ ਝੋਟੀ, ਬਿਲਕੁਲ ਜਾਇਜ਼ ਕੀਮਤ ਆ, ਪਹਿਲੇ ਫੋਨ ਤੇ ਜਾਊਗੀ।
ਬਸ ਜੈ ਜੀ ਹੈਗਾ, ਕੋਈ ਗੱਲ ਨਹੀਂ। ਪਹਿਲੇ ਫੋਨ ਤੇ ਜਾਊਗੀ ਝੋਟੀ ਇਹ ਵੀ। ਤੇ ਤੋਕੜਾਂ ਗੱਭਣਾਂ ਵਿਖਾਉਂਦੇ ਆ।
ਹਾਂਜੀ, ਨੀਲੀ ਰਾਵੀ ਦੀ ਪਿਓਰ ਨੀਲੀ ਰਾਵੀ ਦੀ ਤੋਕੜ ਗੱਭਣ ਆ।
ਇੱਕ ਨੀਲੀ ਗਾ ਵੀ ਹੈਗੀ ਆਪਣੇ।
ਤੇ ਜਿੱਥੋਂ ਲਿਆਂਦੀ ਉਹਨਾਂ ਦੱਸਿਆ ਵੀਰ ਹੋਣਾ ਵੀ ਦੁੱਧ ਤੇਰਾਂ ਕਿਲੋ ਕੱਢਦੀ ਰਹੀ ਜੇ ਸੱਜਰ, ਹੁਣ ਦੁੱਧ ਹੈਗਾ ਜੀ ਛੇ ਕਿਲੋ ਤੇ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ ਨੀਲੀ ਰਾਵੀ ਦੀ ਮਹੀਂ।
ਅੱਛਾ ਅੱਛਾ, ਠੀਕ। ਇੱਕ ਮਾਗਾ ਖੋਖ ਲੱਥਾ ਹੈਗਾ ਸਿੰਘ ਦਾ।
ਹਾਂ, ਖੋਖ ਲੱਥਾ, ਪਰ ਚਵਾਈ ਬਹੁਤ ਹੀ ਵਧੀਆ ਤੇ ਸੀਲ ਸਾਊ ਬੜੀ ਜ਼ਿਆਦਾ, ਠੰਡੀ ਬਹੁਤ ਜ਼ਿਆਦਾ।
ਅੱਛਾ, ਜਾ ਚੱਲ ਪੁੱਤ ਚੱਲ।
ਆਇਆ ਪੁੱਤ ਓਏ, ਡਰਦੀ ਥੋੜਾ ਜਿਹਾ ਨਾ ਬਾਹਰ ਆਉਂਦੀ। ਆਇਆ ਕਰਮ ਵਾਲੀ ਹੈ।
ਅਰੇ ਪੁੱਤ ਵੇਖੋ, ਸਫਾਈਆਂ ਚੰਗੀਆਂ ਮੈਂ ਦੀਆਂ ਤੇ ਸੀ ਫੇਰ ਘੁਮਾ ਦਿੰਦੇ ਆ ਬਾਹਰ ਜਾਂ ਬਹੁਤ ਥੋੜਾ ਡੰਗਰ ਡਰਦੇ ਆ, ਨਵੇਂ ਜਦੋਂ ਆਉਂਦੇ ਤੇ ਫਿਰ ਕਰਦੇ ਸੀ।
ਉਹਦਾ ਸਫਾਈਆਂ ਚੰਗੀ ਹੈ। ਹਾਂ, ਇਹ ਇਹਨੂੰ ਘੁਮਾ ਦੇ ਭਾਂ ਅੰਦਰ ਨੂੰ ਮਾੜਾ, ਬਾਹਰ ਜਾਣ ਤੋਂ ਥੋੜਾ ਹੈ ਨਾ। ਹਾਂ, ਨਵੀਆਂ ਜਦੋਂ ਆਉਂਦੀਆਂ ਉਹ ਤਾਂ ਹੈ ਨੀਲੀ ਦਾ ਵੀ ਪਿਓਰ ਹੈ ਨਾ।
ਪਿਓਰ ਨੀਲੀ ਰਾਵੀ ਦੀ ਆ, ਬੱਚੇ ਲੈਣ ਵਾਲੀ ਮੈਂ ਵਧੀਆ, ਘਰੇ ਚੋਣ ਵਾਲੀ ਵੀਰ ਜੀ।
ਠੀਕ। ਆਹ ਕੋਈ ਨਹੀਂ ਆਉਂਦਾ।
ਹਾਂਜੀ, ਆਇਆ ਪੁੱਤ, ਆ ਜਾ ਆ ਜਾ।
ਹਾਂ, ਇਹ ਕਿੰਨੇ ਮਹੀਨੇ ਦੀ ਗੱਭਣੇ?
ਸੀਲ ਬੜੀ ਆ। ਇਹ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ, ਜਿੱਥੇ ਮਰਜ਼ੀ।
ਸਾਢੇ ਤਿੰਨਾਂ ਮਹੀਨਿਆਂ ਦੀ। ਦੁੱਧ ਕਹਿਣ ਦੇ।
ਦੁੱਧ ਵੀਰ ਜੀ ਹੈਗਾ ਜੀ ਛੇ ਕਿਲੋ।
ਠੀਕ ਆ, ਵੇਖੋ ਇਦਾਂ ਪੈ ਆ ਵੇਖੋ।
ਵੇਖੋ ਮੈਂ ਦੀਆਂ ਸੀਲੀਆਂ ਵੇਖੋ, ਵੇਖੋ ਜੀ, ਵਿਖਾ ਦੇ ਵੀਰ, ਵੇਖ ਕਿਹੜੀ ਮਹੀਂ ਬਹਿਣ ਦਿੰਦੀ ਤਾਂ
ਹਾਂਜੀ ਹਾਂਜੀ। ਹਾਂ, ਨਹੀਂ ਨਹੀਂ ਨਹੀਂ, ਸਹੀ ਗੱਲ ਆ, ਬੱਚੇ ਤੋਂ ਬਿਨਾਂ ਨਹੀਂ ਬਹਿਣ ਦਿੰਦੀਆਂ ਕੋਈ।
ਬਹੁਤੀ ਸੀਲ ਹੈ ਜ਼ਿਆਦਾ ਹੀਗੇ।
ਤੇ ਇਹਦੀ?
ਛੇ ਕਿਲੋ ਦੁੱਧ, ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਤੇ ਬਿਲਕੁਲ ਜਾਇਜ਼ ਕੀਮਤ ਤੇ ਦੇਣੀ ਆ। ਇਹ ਵੀਰ ਜੀ ਸੱਤਰ ਹਜ਼ਾਰ ਡਿਮਾਂਡ ਜੇ ਤੇ ਤਿੰਨ ਹਜ਼ਾਰ ਰੁਪਈਆ ਛੋਟ ਜੇ, ਸਤਾਹਠ ਹਜ਼ਾਰ ਦੀ ਜਮਾਂ ਜਾਇਜ਼ ਆ।
ਹਾਂਜੀ, ਠੀਕ ਹੈ, ਸਤਾਹਠ ਹਜ਼ਾਰ ਦੀ।
ਵੇਖ ਲਓ, ਸੀਲ ਸਾਊ, ਫੇਰ ਬਹਿ ਜਾਓ, ਆ ਲਓ, ਹੈ ਕਿ ਨਹੀਂ?
ਠੀਕ ਹੈ, ਨਹੀਂ ਆਵੇ ਚੰਗੀ। ਹਾਂ, ਠੀਕ ਹੈ, ਠੀਕ, ਕੋਈ ਨਹੀਂ ਜੀ।
ਬਹੁਤੀ ਠੰਡੀ ਆ, ਬਹੁਤ ਸਾਫ ਆ, ਕੁਆਲਿਟੀ ਵਾਲੀ ਮੈਂ ਵਾ, ਦੁੱਧ ਵਾਲੀ ਮੈਂ ਵਾ।
ਤੇ
ਵੇਖੋ ਆ ਵੇਖੋ, ਵਧੀਆ ਕੱਲਾ ਕੱਲਾ ਥਣ ਲੱਗਾ, ਵਧੀਆ ਪੈਠਦਾਰ ਮੈਂ।
ਹਾਂ ਹਾਂ, ਤੇ ਆ ਝੋਟੀ ਪਹਿਲਾ ਸੂਆ ਜੀ?
ਇਹ ਪਹਿਲਾ ਸੂਆ, ਦੂਜੇ ਸੂਏ ਸੂਣਾ ਵਾ ਤੇ ਦੁੱਧ ਇਹਦੇ ਕੋਲ ਹੈਗਾ ਜੀ ਸੱਤ ਕਿਲੋ ਤੇ ਇਹ ਵੀ ਬੜੀ ਠੰਡੀ ਜੇ।
ਅੱਛਾ ਜੀ, ਸੱਤ ਕਿਲੋ। ਤੇ ਕਿੰਨੇ ਮਹੀਨੇ ਦੇ ਗੱਭਣੇ?
ਇਹ ਢਾਈਆਂ ਮਹੀਨਿਆਂ ਦੀ ਗਰੰਟਡ, ਜਿੱਥੇ ਮਰਜ਼ੀ ਚੈੱਕ ਕਰਵਾਓ।
ਅੱਛਾ ਅੱਛਾ, ਢਾਈਆਂ ਦੀ ਹੈ ਨਾ।
ਤੇ ਚਵਾਈ ਪਸਮਾਈ ਇੱਕ ਨੰਬਰ ਦੀ, ਧਾਰ ਜਮਾ ਪੋਲੀ। ਵੇਖੋ ਥੱਲਿਓਂ ਵੇਖੋ ਸਫਾਈਆਂ ਕਿੰਨੀਆਂ
ਚੰਗੀ ਸਿੰਗਲ ਹੱਡੀ ਆ ਨਾ।
ਆ, ਸਿੰਗਲ ਹੱਡੀ ਦੀ ਆ। ਵੇਖੋ ਤੇ ਦੇਣੀ ਭਾਅ ਸਿਰੀ ਜਮਾ ਜਾਇਜ਼ ਕੀਮਤ ਤੇ ਦੇਣੀ ਆ। ਵੇਖੋ ਜੀ, ਕਰੋ ਚੈੱਕ।
ਇਹ ਕਿੰਨੇ ਦੀ ਆ?
ਇਹਦੀ ਵੀਰ ਜੀ ਕਰਦੇ ਸੱਤਰ ਹਜ਼ਾਰ ਡਿਮਾਂਡ ਆ, ਇਹ ਛਿਆਹਠ ਹਜ਼ਾਰ ਚ ਦੇ ਦੇਣੀ ਆ, ਛਿਆਹਠ ਦੀ ਦੇ ਦੇਣੀ ਆ।
ਹਾਂਜੀ, ਛਿਆਹਠ ਦੀ। ਠੀਕ ਹੈ, ਠੀਕ ਆ।
ਵਿਖਾਓ ਇੱਕ ਨਾ ਫੇਰ, ਦੂਜੇ ਸੂਏ ਸੂਣੀ ਗਾੜੀ।
ਵੇਖੋ, ਫੇਰ ਵਿਖਾ ਦਿੰਦੇ ਤੁਹਾਨੂੰ।
ਦੇਖੋ ਸਾਫ ਹੈ ਝੋਟੀ, ਗਾਂ ਵੇਖੋ ਪੈਪ ਕਿਹੜਾ ਲੱਗਾ ਇਹਨੂੰ।
ਚੰਗੀ। ਹਾਂ, ਹਾਂਜੀ ਹਾਂਜੀ,
ਦੁੱਧ ਵਾਲੀ ਝੋਟੀ ਆ, ਦੁੱਧ ਬਾਰਾਂ ਕਿਲੋ ਵਾਲੀ ਝੋਟੀ ਹੈਗੀ ਆ ਇਹ।
ਚੰਗੀ ਚੰਗੀ।
ਕੱਦ ਨਹੀਂ ਬਹੁਤ ਵੱਡਾ ਪਰ ਹੈਗੀ ਯਾਦ ਵਾਲੀ ਆ, ਦੁੱਧ ਨਾਲ ਵਾਲੀ ਆ।
ਹਾਂ, ਠੀਕ, ਛਿਆਹਠ ਦੀ ਦੇਣੀ ਹੈ ਨਾ।
ਆਹ ਗੱਲਬਾਤ ਹੈ ਇਹਦੀ। ਛਿਆਹਠ ਹਜ਼ਾਰ ਦੀ ਜਾਇਜ਼ ਕੀਮਤ ਆ।
ਤੇ ਗਾੜੀ ਫੇਰ ਆ ਗਈ ਆ, ਆ ਵੇਖੋ।
ਇਹ ਆ ਵੱਡੀ ਮੈਂ, ਛੇਵਾਂ ਮਹੀਨਾ ਲੱਗ ਗਿਆ ਇਹਨੂੰ ਬਾਰਾਂ ਤਰੀਕ ਦਾ।
ਅੱਛਾ, ਛੇਵਾਂ ਮਹੀਨਾ।
ਜਿੱਥੇ ਮਰਜ਼ੀ ਚੈੱਕ ਕਰਵਾ ਲਿਓ, ਆਪਾਂ ਚੈੱਕ ਕਰਵਾ ਕੇ ਲਿਆਂਦੀ ਆ।
ਅੱਛਾ,
ਵੱਡੀ ਮੈਂ ਵਾ, ਆਪਣੀ ਨਿਗਾਹ ਨਾਲ ਵੀਰ ਲਾਲੇ ਇੱਕ ਚਾਲੀ ਪੰਤਾਲੀ ਦੀ ਸੱਜਰ ਵੇਖਦੀ, ਜਿੱਡਾ ਹੈਗਾ ਵਜੂਦ ਵਾਲੀ ਮੈਂ ਵਾ, ਵਜਨ ਵਾਲੀ ਆ।
ਤੇ ਦੁੱਧ ਹੁਣ
ਦੁੱਧ ਵੀਰ ਜੀ ਚਾਰ ਕਿਲੋ ਹੀ ਜੇ ਸਿਰਫ।
ਚਾਰ ਕਿੱਲੋ ਹੈ ਨਾ?
ਹਾਂ, ਕਿਉਂਕਿ ਛੇਵੇਂ ਮਹੀਨੇ 'ਚ ਲੱਗ ਗਈ ਮੈਂ।
ਠੀਕ ਹੈ। ਨਹੀਂ, ਆ ਛੇ ਮਹੀਨੇ ਬਸ ਰਹਿ ਗਏ, ਚਾਰ ਮਹੀਨੇ ਸਾਰੇ।
ਹਾਂਜੀ ਹਾਂਜੀ, ਮੈਂ ਵੇਖੋ ਕਿਆ ਬਾਤਾਂ ਮੈਂ ਦੀਆਂ।
ਚੰਗੀ ਆ, ਰੰਗ ਰੁੰਗ ਵੀ ਚੰਗਾ ਵਾ, ਜੱਤ ਵਾਲੀ ਕੱਟੀ ਆ।
ਰੰਗ ਵੀ ਪਲੀ ਪੁਲੀ ਵੀ ਬਹੁਤ ਜ਼ਿਆਦਾ ਵਾ,
ਤੇ ਪਿੱਠ ਪੂਰਾ ਚੈੱਕ ਕਰ ਲਓ ਤੁਸੀਂ ਮੈਂ ਦਾ।
ਤੇ ਬੇਲ ਵੇਖੋ ਕਿੱਡੀ ਲੰਬੀ ਆ।
ਇੱਧਰ ਦੇਖੋ, ਪਿੱਠ ਪੂਰਾ ਚੈੱਕ ਕਰਕੇ ਤੇ ਮੈਂ ਤੁਸੀਂ ਵੇਖੋ।
ਮੈਂ ਹੀ ਕਦੀ ਭਾਲੂ ਹੀ ਆਵੇ,
ਹੂੰ, ਚੰਗੀ ਭਾਰੀ ਮੈਂ ਵਾ ਤੇ।
ਵਜਨ ਵਾਲੀ ਆਵੇ। ਕਰੋ ਵੀਰ ਜੀ ਤਸੱਲੀਆਂ ਕਰਾਓ ਮੈਂ ਦੀਆਂ।
ਹੂੰ, ਚੰਗੀ ਮੈਂ।
ਜਿਹੜਾ ਵੀਰ ਸਾਂਭ ਲਿਆ ਨਾ, ਦੂਣ ਪਾ ਦੂਗੀ ਦੂਣ। ਵਜਨ ਬੜਾ ਮੈਂ ਦਾ,
ਇਹ ਤਾਂ ਪਲੀ ਆ ਹਾਥੀ ਵਾਂਗੂ ਤੇ।
ਹਾਥੀ ਆ ਗਏ ਮੈਂ ਕਦੀ ਆ।
ਇਹ ਕਿੰਨੇ ਦੀ ਦੇ ਦੇਣੀ ਆ?
ਇਹ ਜਾਇਜ਼ ਕੀਮਤ ਤੇ ਦੇਣੀ ਹੈ ਮੈਂ ਨਾ, ਚੰਗੇ ਰੁਪਈਆਂ ਦੀ ਤਿਆਰ ਹੋ ਗਿਆ ਤੇ ਸੀਮਨ ਵੀ ਇਹਨੂੰ ਚੰਗਾ ਲੱਗਾ, ਟੀਕਾ ਸੋਹਣਾ ਰਖਾਇਆ ਇਹਨੂੰ।
ਹਾਂਜੀ,
ਵੇਖੋ ਕਿਆ ਬਾਤਾਂ, ਮੈਂ ਕੱਲਾ ਕੱਲਾ ਥਣ ਲੱਗਾ, ਧਾਰ ਧੂਰ ਜਮਾਂ ਪੋਲੀ ਆ।
ਤੇ ਕਿੰਨੇ ਦੀ ਦੇ ਦੇਣੀ?
ਇਹਦਾ ਮੁੱਲ ਬਿਆਸੀ ਹਜ਼ਾਰ ਜੇ, ਇਹ ਅੱਸੀ ਹਜ਼ਾਰ ਚੋਂ ਵੀ ਦੋ ਹਜ਼ਾਰ ਛੋਟ ਕਰ ਦੇਣੀ ਹੈ।
ਹਾਂਜੀ, ਅੱਸੀ ਹਜ਼ਾਰ ਤੇ ਦੋ ਹਜ਼ਾਰ।
ਜਮਾਂ ਜਾਇਜ਼ ਹੀ ਰੇਟ ਅੱਜ ਕਰ ਦਿੱਤੇ ਜੇ। ਮਹੀਂ ਵੱਡੀ ਆ, ਵਜਨ ਵਾਲੀ ਆ, ਇੰਨੇ ਰੁਪਈਆਂ ਦੀ ਰੋਦਾ ਮੈਂ ਜਿੱਡੀ ਮਹੀਂ ਆ।
ਠੀਕ ਹੈ, ਠੀਕ ਠੀਕ। ਹਾਂ ਹਾਂ,
ਬਾਕੀ ਚੈੱਕ ਪਾ ਜਿੱਥੇ ਮਰਜ਼ੀ ਕਰਵਾਓ, ਸਾਫ ਆ ਜਿੰਨੀ ਵੀ ਹੈਗੀ ਆ।
ਚੰਗੀ ਪਲਪ ਜੋੜੇ ਚੰਗਾ।
ਵੇਖੋ ਪਲੀ ਪੁਲੀ ਬੜੀ ਮੈਂ ਤੇ ਲੇਵਾ ਵੀ ਚੰਗਾ ਬਣਾਉਂਦੀ ਹੋਊ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬੂਰੀ ਆ ਗਈ ਮੈਂ, ਤਿੰਨਾਂ ਮਹੀਨੇ ਦੀ ਚੈੱਕ ਪਾਸ ਤੇ ਦੁੱਧ ਹੈਗਾ ਜੇ ਸਾਢੇ ਚਾਰ ਕਿਲੋ।
ਤੇ ਬੂਰੀ ਆ ਕਿ ਮੈਂ ਸਾਢੇ ਚਾਰ ਕਿੱਲੋ ਹੈ।
ਹਾਂਜੀ, ਤੇ ਸੀਲ ਸਾਊ ਬਹੁਤ ਜ਼ਿਆਦਾ।
ਠੀਕ ਹੈ,
ਜਿਹਨੇ ਵੀਰ ਰੱਖਣ ਦੇ ਸ਼ੌਕੀਨ ਆ, ਨੀਲੀ ਰਾਵੀ ਦੀ ਬੂਰੀ ਤਿਲਾਂ ਵਾਲੀ। ਕੱਦ ਕੁੱਦ ਬੜਾ ਵੱਡਾ,
ਕੋਈ ਨਹੀਂ, ਇੱਥੋਂ ਘੁਮਾ ਦੇ ਆਪਾਂ।
ਕੱਦ ਫੁੱਲ ਵੱਡਾ ਮੈਂ ਦਾ, ਤੇ ਬੇਲ ਬੂਲ ਵੀ ਬੜੀ ਲੰਬੀ ਆ।
ਕੁੱਤੇ ਅਗੇ ਭੌਂਕਣ ਡਿਆ ਵੇ।
ਉੱਥੇ ਆ ਵਿਚਾਰੇ ਯਾਰ।
ਤੇ ਇਹ ਕਿੰਨੇ ਦੀ ਦੇ ਦੇਣੀ ਆ?
ਇਹ ਸਿਰਫ ਜਾਇਜ਼ ਕੀਮਤ ਬਿਲਕੁਲ ਸੱਠ ਹਜ਼ਾਰ ਦੀ ਦੇ ਦੇਣੀ ਆ।
ਸੱਠ ਹਜ਼ਾਰ ਦੀ।
ਸੱਠ ਹਜ਼ਾਰ ਦੀ ਵੀਰ ਜੀ, ਗੱਭਣ ਮਹੀਂ ਤਿੰਨਾਂ ਮਹੀਨਿਆਂ ਦੀ, ਨੀਲੀ ਰਾਵੀ ਦੀ ਚੈੱਕ ਪਾਸ ਗਰੰਟਡ, ਬੂਰੀ ਬੂਰੀ ਤਿਲਾਂ ਵਾਲੀ, ਵੱਡੇ ਕੱਦ ਚ।
ਠੀਕ ਹੈ, ਠੀਕ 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 ਹੈ, ਠੀਕ। ਤੇ ਫੋਨ ਨੰਬਰ ਦੱਸ ਦਿਓ ਆਪਣਾ ਇੱਕ ਵਾਰੀ ਉੱਤੇ ਵੀ।
ਨੰਬਰ ਹੈਗਾ ਜੀ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ, ਅਠੱਤਰ ਇੱਕ ਸੌ ਚਾਲੀ ਤੇ ਅਠਾਸੀ ਛੇ ਸੌ ਪੈਂਤੀ ਨੰਬਰ ਆ।
ਠੀਕ ਹੈ ਜੀ।